ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਬਲੌਗ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਆਰ ਕੇ ਬੁਟੀਕ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਉਹਨੂੰ ਵੀ ਫੋਲੋ ਕਰੋ। ਚਲੋ ਜੀ, ਸਵੇਰ ਦੇ ਵੱਜ ਗਏ ਛੇ, ਬਾਕੀ ਕੰਮ ਨਿਬੇੜ ਲਿਆ ਆਪਾਂ ਨੇ। ਹੁਣ ਪਹਿਲਾਂ ਮੱਝਾਂ ਬੰਨ੍ਹਿਆ ਹੀ, ਸਰਦਾਰ ਜੀ ਢੋਲ ਸਾਫ਼ ਕਰਦੇ ਨੇ, ਆਪਾਂ ਕਣਕ ਦਾ ਢੋਲ ਭਰਦੇ ਹਾਂ। ਢੋਲ ਸਾਨੂੰ ਇਸ ਵਾਰ ਫੇਰ ਰੱਖਣਾ ਪੈਣਾ, ਸਾਨੂੰ ਐਂ ਸੀ ਵੀ ਉੱਧਰ ਰੱਖ ਦਾਂਗੇ, ਉੱਧਰ ਥਾਂ ਹੀ ਨਹੀਂ ਬਚੀ ਨਹੀਂ ਰਹੀ, ਇੰਨੇ ਤੱਕ ਆ ਗਿਆ। ਹਜੇ ਵੀ ਦੋ ਟਰਾਲੀਆਂ ਉੱਧਰ ਪਈਆਂ ਨੇ। ਇੱਧਰ ਢੋਲ ਦੀ ਸਫਾਈ ਕਰ ਰਹੇ ਨੇ, ਬਸ ਹੁਣ ਤੋਂ ਬਾਲਟੀਆਂ ਭਰ ਭਰ ਪਾ ਦਾਂਗੇ। ਆ ਜਾ ਵੀ, ਕੈਸਾ ਹੈ? ਹੋ ਗਿਆ, ਹੋ ਗਿਆ ਸਾਫ ਕਿ ਵਿੱਚ ਵੜਨਾ ਪਊ? ਬੈਟਰੀ ਲਿਆਵਾਂ, ਟੰਗੀ ਪਈ ਹੈ। ਹਾਂ ਬਈ, ਖਾ ਲਏ ਤੁਸੀਂ ਕੱਖ? ਆ ਦੇਖੋ, ਪਹਿਲਾਂ ਮੇਰੀ ਐਂ ਸਲਾਹ ਤੀ ਵੀ ਆਹ ਖੁੰਝੇ ਚ ਲਾ ਲਾਂਗੇ ਉਰੇ। ਇਹ ਤਾਂ ਤੂੜੀ ਦੀ ਦੋ ਟਰਾਲੀਆਂ ਚਾਰ ਵਾਲੇ ਟੋਏ ਚ ਪਾਈਆਂ ਨੇ, ਤੂੜੀ ਹੀ ਬਚ ਗਈ, ਕੀ ਕਰੀਏ। ਚਲੋ ਹੁਣ ਇਸ ਵਾਰ ਤਾਂ ਇੱਥੇ ਹੀ ਭਰਦੇ ਹਾਂ, ਇਹ ਤੋਂ ਬਾਅਦ ਇੱਥੇ ਸਾਈਡ ਪੂਰਾ ਚੜਾ ਕੇ ਕੰਧ ਤੱਕ, ਇੱਥੇ ਤੱਕ, ਫਿਰ ਇੱਧਰ ਦੇਖਾਂਗੇ, ਕੋਸ਼ਿਸ਼ ਕਰਾਂਗੇ। ਤੂੰ ਕੱਖ ਖਾ ਕੇ ਮੁੱਦੇ ਮਾਰ ਦਿਆ ਕਰ, ਸਾਡੇ ਹਰਾ ਖਤਮ ਹੈ ਤਾਂ ਔਖੀਆਂ ਹੋ ਰਹੀਆਂ ਨੇ। ਹਾਏ ਸ਼ੈਫੀ, ਤੜਕੀ ਪ੍ਰਧਾਨ ਬਣਿਆ ਫਿਰਦਾ, ਵਿੱਚ ਵੜ ਜਾ ਇੰਨੇ ਚਿਰ ਚ ਤਾਂ।
ਵਿੱਚ ਸਾਹ ਨੂੰ ਜੇ
ਮੈਥੋਂ ਮੈਥੋਂ ਵੜਿਆ ਨਹੀਂ ਜਾਂਦਾ। ਇਹਦਾ ਉਹ ਪਾਸਾ ਐਂ ਕਰਕੇ ਆ ਮਾਰਦੇ ਸਾਰੇ।
ਹੈ।
ਹਾਂ, ਐਂ ਕਰਕੇ ਆ ਪਾਸਾ ਮਾਰ ਕੇ ਨਿਕਲਦਾ ਨਹੀਂ। ਦੇਖਦਾ ਕੁਛ ਥੋੜਾ ਜੀ ਹੈ ਆ ਪਹੁੰਚਦਾ ਆਹ ਜਾਲੇ ਵਾਲਾ ਹੈ, ਫਿਰ ਇਹਦੇ ਨਾਲ ਇੱਥੇ ਐਂ ਕਰਕੇ ਫੇਰਦੇ ਬਸ।
ਅਰੇ ਤਾਂ ਨਹੀਂ ਨਿਕਲਦੀ ਸੁਸਰੀ ਨਹੀਂ ਦਿੱਤੀ ਆਉਂਦੀ ਨਾ ਮਰ ਗਈ।
ਮਰੀ ਹੋਈ ਹੋਊ, ਇੰਨੀ ਗਰਮੀ ਚ ਇੰਨੀ ਧੁੱਪ ਚ ਦੂਸਰੀ ਕਿੱਥੇ ਰਹੂ। ਨਹੀਂ ਕੱਢਦੇ। ਪੀ ਲੈ ਪੀ ਲੈ ਚਾਹ ਆ ਜਾ।
ਹੌਲੀ ਹੌਲੀ ਜਾਂਦੇ ਬਸ।
ਹੋਰ ਤੂੰ ਤਾਂ ਬਾਲੇ ਪੁੱਠੇ ਹਿਸਾਬ ਨਾਲ ਫੜ ਲਿਆ, ਮੂੰਹ ਇੱਧਰ ਕਰਨਾ ਸੀ, ਪੱਤੀਆਂ ਨੂੰ ਹੱਥ ਪਾ ਲੈ।
ਪੈਰਾਂ ਤੇ।
ਹਾਂ, ਐ ਅੱਡੀਆਂ ਵਧਾ ਲੈ, ਐ ਫੜ, ਐ ਹਾਂ ਬਸ।
ਕਿਹੜੀਆਂ ਪੱਤੀਆਂ? ਐ ਵੀ ਭਾਈ ਹੂੰ।
ਉਹ ਵਿਚਾਰਲੀ ਪੱਤੀ ਨੂੰ ਹੱਥ ਪਾ ਲੈ।
ਖੜਿਆ ਮੈਂ ਤਾਂ ਹੀ ਚੱਕ ਲੈਣਾ ਬਸ। ਐ।
ਚੱਲ ਚੱਲ ਚੱਲ।
ਉਧਰ ਲੱਗ ਕੇ ਨਹੀਂ ਸਹੀ ਹੁੰਦਾ, ਇੱਥੋਂ ਨੰਗਾ ਲੈ ਲੈ ਰੱਬ ਦਾ ਨਾਂ, ਵਾਹਿਗੁਰੂ ਕਹਿ ਕੇ ਪਾ ਦੇ। ਇਹਨਾਂ ਦਾ ਲੈ ਆ ਬਾਲਟੀ ਨੂੰ ਫੜਾ ਦੇਣਾ, ਕੋਈ ਤਾਂ ਗਿੱਲੀਆਂ ਆਪੇ ਝੜ ਜੂ ਨਾਲ ਨਾਲ। ਬੜ ਜਾ ਉਹਨਾਂ ਨੂੰ ਹੋ ਕੇ ਬੈਠ, ਇੰਨਾ ਇੱਧਰ ਕਿਉਂ ਬਹਿ ਗਿਆ, ਇੰਨਾ ਇੱਧਰ ਗਾਹਾਂ ਕਿੱਧਰ ਜਾਇਆ ਕਰਾਂਗੇ। ਇੱਧਰਲੇ ਉਰੇ ਬੈਠ ਆ ਕਿਨਾਰੇ।
ਕਿੱਧਰ ਗਿਆ? ਆ ਲੈ। ਮਿੱਟੀ ਖਾਸ ਹੀ ਆ ਤੇ ਧਿਆਨ ਨਹੀਂ।
ਤੇਰੀਆਂ ਬੋਰੀਆਂ ਚੋਂ ਡੁੱਲੀ ਹੋਈ ਐ। ਬੋਰ ਸਾਰੇ ਤਾਂ ਬੋਰੀਆਂ ਪਾਟੇ ਨੇ, ਬੋਰੀਆਂ ਤੋਂ ਡੁੱਲੀ ਆ।
ਬੋਰੀਆਂ ਪਾਟੀਆਂ ਤਾਂ ਪਈਆਂ ਸਾਰਾ ਦਾ।
ਆ ਕੀ ਕਰਾਂ ਤੂੰ ਪਹਿਲਾਂ ਇੱਧਰ ਵੀ ਕੰਮ ਕਰਦਾ ਰਿਹਾ। ਚਲੋ ਜੀ, ਕੁਛ ਕੁ ਬੋਰੀ ਨਾਲ ਪਾ ਲਾਂਗੇ, ਇੰਨੇ ਬਾਲਟੀਆਂ ਨਾਲ ਗੇੜੇ ਲੱਗਣਗੇ। ਬੋਰੀ ਨਾ ਜ਼ਿਆਦਾ ਭਰੀਆਂ ਹੋਈਆਂ ਨੇ, ਇੰਨੀ ਤਾਂ ਚੱਕਣੀ ਔਖੀ ਆ, ਇਹਨੂੰ ਅੱਧੀਆਂ ਅੱਧੀਆਂ ਕਰਕੇ ਦੋ ਦੋ ਬੋਰੀਆਂ 'ਚ ਕਰਕੇ ਪਾ ਲਾਂਗੇ। ਆਪਾਂ ਨੇ ਮੰਡੀ ਤੋਂ ਝਾਰੀ ਭਰਾਈ ਕਣਕ ਲਿਆਂਦੀ। ਅਸੀਂ ਹਰ ਸਾਲ ਨਹੀਂ ਲਿਆਉਂਦੇ, ਘਰੇ ਇੰਨਾ ਮੱਥਾ ਨਹੀਂ ਵੱਜਦਾ ਜੀ, ਬਾਕੀ ਘਰੇ ਉਨਾ ਸਾਫ਼ ਵੀ ਨਹੀਂ ਹੁੰਦਾ। ਉੱਥੇ ਮੰਡੀ 'ਚ ਉਹਨਾਂ ਕੋਲ ਪੱਖੇ ਲੱਗੇ ਹੁੰਦੇ ਨੇ, ਵਧੀਆ ਝਾਰ ਲੱਗ ਜਾਂਦਾ। ਹੁਣ ਤਾਂ ਪੰਜ ਛੇ ਸਾਲ ਹੋ ਗਏ, ਤਾਂ ਹੀ ਬਾਅਦ 'ਚੋਂ ਬੋਰੀਆਂ ਝਾਰੇ ਹੋਏ ਦੀਆਂ ਚੱਕ ਲਿਆਉਂਦੇ ਹਾਂ ਅਤੇ ਹੁਣ ਢੋਲ 'ਚ ਪਾ ਕੇ ਬੋਰੀਆਂ ਖਾਲੀ ਕਰਕੇ ਫਿਰ ਵਾਪਸ ਕਰ ਆਵਾਂਗੇ। ਪਿੰਦਰ ਨੂੰ ਹਜੇ ਨਸ਼ਾ ਨਹੀਂ ਚੜ੍ਹਿਆ, ਹਜੇ ਹੁਣੀ ਚਾਹ ਪੀ ਕੇ ਹਟਿਆ, ਸਵਾ ਛੇ ਹੋਏ ਨੇ। ਸਨੇਹੀ ਲੱਗ ਗਏ, ਫਿਰ ਸਰਦਾਰ ਜੀ ਨੇ ਜਾਣਾ ਹੁੰਦਾ ਜੀ ਰੋਜ਼। ਰਾਤ ਨਾ ਮੌਸਮ ਜਿਹਾ ਬਹੁਤ ਖਰਾਬ ਸੀ, ਐਂ ਡਰ ਲੱਗਦਾ ਸੀ ਵੀ ਜੇ ਬਾਹਰੇ ਕਣਕ ਭਿੱਜ ਗਈ ਫਿਰ ਔਖਾ ਹੋ ਜਾਊ। ਅਤੇ ਬਸ ਆਪਾਂ ਜਿਹੜਾ ਆਪਾਂ ਆਪ ਖਾਣੀ ਉਹਨਾਂ ਨੂੰ ਉਹ ਝਾਰੀ ਜਿਹੀ ਚੱਕ ਲੈਂਦੇ ਹਾਂ, ਦੂਜੀ ਮੱਝਾਂ ਨਾਲ ਬਿਨਾਂ ਝਾਰੀ ਦੇ। ਪਿੰਦਰ ਤੋਂ ਬੋਰੀਆਂ ਚਕਾਈਆਂ ਨਹੀਂ ਜਾਣੀਆਂ ਤੀ, ਇਹ ਬਿਠਿਆ ਤਾਂ ਉੱਪਰ ਮੈਂ ਅਤੇ ਸਰਦਾਰ ਜੀ। ਕੁਛ ਕੁ ਮੈਂ ਬਾਲਟੀਆਂ ਨਾਲ ਫੜਾ ਦੂੰ, ਕੁਛ ਕੁ ਇਹਨਾਂ ਨੂੰ ਬੋਰੀਆਂ 'ਚ ਪਾ ਦਾਂਗੇ। ਸੁਨੇਹਾ ਸੁਨੇਹਾ ਕੰਮ ਨਿਬੜ ਜੂਗਾ। ਬਾਹਲਾ ਘਰੇ ਬੁਰਾ ਹਾਲ ਹੋਇਆ ਪਿਆ ਤੂੜੀ ਦੀ ਕੰਡ ਲੀਰ ਫੇਰੀ ਹੋਈ ਤੇ ਤਾਂ ਊਂ ਨਾਲ ਲੱਗ ਗਈ ਹੈ। ਬਣ ਗਿਆ ਸਰੀਰ ਤੜਕੀ ਤੜਕੀ ਸਿਰ ਨਾ ਮਾਰ ਲਈਆਂ। ਬਾਲਟੀਆਂ ਨਾਲ ਤਾਂ ਦੋ ਘੰਟੇ ਲੱਗ ਜਾਂਦੇ, ਬੋਰੀਆਂ ਨਾਲ ਛੇਤੀ ਨਿਬੜ ਗਿਆ ਕੰਮ। ਹੱਥ ਨਾਲ ਬਾਅਦ ਬੋਰੀ ਨੂੰ ਪਾਸ ਜਗ੍ਹਾ ਤਾਂ ਹੁੰਦੀ ਗਾ ਕਣਕ ਵਿੱਚ। ਇੱਕ ਚ
ਉਹ ਚ ਜਾ ਚੱਲ।
ਕੱਢੀ ਹੋਈ ਨੇ ਹੋਰ ਦੋ। ਓਹੋ, ਅੰਦਰਲੀ ਵੀ ਖੋਲਣੀ ਹੈ।
ਹੈ।
ਆ ਜਿਹੜੀ ਅੰਦਰ ਪਈ ਹੈ। ਚਲੋ ਓਕੇ ਬਾਈ, ਆ ਸੁੰਦਰ ਦੇ ਫਿਰ ਨਿਬੜ ਗਿਆ ਕੰਮ।
ਆ ਸਰੋਂ ਵਾਲੀ ਬੋਰੀ ਉੱਤੇ ਧਰਤੀ ਦੇ।
ਹਾਂ, ਸਰੋਂ ਵਾਲੀਆਂ ਦੋਨੇ ਕੱਢ ਕੇ ਉੱਤੇ ਧਰ ਦੋ। ਦੋ ਨੇ ਬੋਰੀਆਂ ਸਰੋਂ ਵਾਲੀਆਂ, ਦੋ ਨੇ।
ਬਸ ਠੀਕ ਆ, ਐ ਸਾਈਡ ਨਾ।
ਬਸ ਹੁਣ ਤਾਂ ਲੋੜ ਨਹੀਂ ਨਾ ਸੁਣਨ ਜੀ ਦੀ। ਚਲੋ ਜੀ, ਬਸ ਹੁਣ ਭਰੇ ਕੰਮ ਨਿਬੜ ਗਿਆ। ਅੱਧਾ ਘੰਟਾ ਲੱਗ ਗਿਆ ਨਾ, ਸੱਤ ਵਜੇ ਲੱਗੇ ਸੀ। ਮਾੜਾ ਜਿਹਾ ਵੀ ਬੱਦਲ ਹੋ ਜਾਂਦਾ, ਡਰ ਲੱਗਣ ਲੱਗ ਜਾਂਦਾ।
ਆ ਤਾਂ ਲਾ ਦੇ, ਆ ਟੱਕਾ ਲਾ ਦੇ।
ਫੜਾ ਦੇ ਇਹਨੂੰ ਬੋਰੀਆਂ ਸਰੋਂ ਵਾਲੀਆਂ।
ਲਾ
ਪੇਟੀ ਥੱਲੇ ਨੇ ਦੋ ਚ ਪਾਈ ਹੋਈ ਹੈ।
ਇੱਕ ਬਾਲਟੀ ਦੀ ਫੁੱਲ ਹੋਣੀ ਆ, ਅੰਨੀ ਦਾ ਹਵਾ ਵੀ ਚਾਹੀਦੀ ਆ।
ਚਲੋ ਇੰਨੀ ਕੁ ਤਰ੍ਹਾਂ ਥੋੜੀ ਜਿਹੀ ਕਣਕ ਹੋ।
ਲੀਰ ਜੀ ਕਿੱਥੇ ਉੱਤੇ ਮਾਰ ਝਾੜ ਦੇਣਾ। ਸਰੋਂ ਆਈ ਆ।
ਨਾ ਨਾ, ਉਧਰ ਹੈਗਾ ਕਣਕ ਹੈ ਪੇਟੀ ਥੱਲੇ। ਹੋ ਗਿਆ ਸੈੱਟ ਹੈ?
ਹਾਂ।
ਸਾਡੇ ਸਾਢੇ ਸੱਤ।
पोपटलाल जोकर मतलब उसे ऐसा कर रहे बस और नसीब भर की आसे होती के बस ये सीजन पे आया हूँ और कणक भी चाहिए थोड़ी बहुत, आज तो खाएंगे पिसा मंडी से होगी।
ਠੀਕ। ਹਾਂ,
अच्छा बिना और मालिक कर दे गलार और ये पोपटलाल जोकर भी बना के दिखा।
ਠੀਕ। ਉਹ ਪਟਲਾਲ ਜੋਕਰ ਬਣਿਆ ਹੋਇਆ। ਚੱਲ ਚਲੋ ਜੀ, ਟਾਈਮ ਛੇ ਵੱਜ ਗਏ, ਆਪਾਂ ਨਮਾਈਏ ਮੱਝਾਂ, ਇਹ ਬੈਠੀਆਂ ਨੇ ਹੁਣ। ਤੇ ਆਪਾਂ ਨੇ ਢੋਲ ਭਰ, ਕਣਕ ਦਾ ਢੋਲ ਭਰ ਕੇ ਆਪਾਂ ਨੇ ਸਾਰਾ ਘਰ ਧੋਤਾ। ਸਵੇਰੇ ਮੈਂ ਦਸ ਕੁ ਵਜੇ ਧੋਤਾ ਸੀ, ਬਾਹਲਾ ਬੁਰਾ ਹਾਲ ਹੋਇਆ ਪਿਆ ਸੀ। ਤੇ ਇੱਧਰੋਂ ਬੇ ਆਪਣਾ ਫਰਸ਼ ਦੇਖੋ ਕਿੰਨਾ ਸੋਹਣਾ ਹੋ ਗਿਆ, ਇੰਨਾ ਮਿੱਟੀ ਘੱਟਾ ਤੀ ਇਹ 'ਚ, ਮਸਾਂ ਕੱਢਿਆ, ਡੇਢ ਘੰਟਾ ਲੱਗ ਗਿਆ। ਮੋਟੀ ਮੋਟੀ ਗੱਡੀ ਧੋਤੀ। ਗੱਡੀ ਪਿੰਦਰ ਕਹਿੰਦਾ ਮੈਂ ਸੁਨਾਮੋ ਤਬਾਹ ਕੇ ਲਿਆਉਂਗਾ, ਬਾਹਲੀ ਕਹਾ ਵੜ ਗਈ ਤੂੜੀ ਤਾੜੀ ਇਹ 'ਚ ਕੰਡ। ਫਰਸ਼ ਦੇਖੋ, ਦੇਖੀ ਜੇ ਇੰਨਾ ਸੋਹਣਾ ਰਹੇ, ਬਹੁਤ ਸੋਹਣਾ ਹੋ ਗਿਆ ਫਰਸ਼ ਧੋਤੇ ਦਾ, ਕਾਲਾ ਕਾਲਾ ਨਿਕਲਿਆ ਹੁੰਦਾ। ਤੇ ਹੁਣ ਆਪਾਂ ਢੋਲ ਵੀ ਭਰਿਆ ਗਿਆ, ਆਪਣੀ ਕਣਕ ਸਾਰਾ ਕੁਛ ਇੱਥੋਂ ਚੱਕਿਆ ਗਿਆ। ਪਤਾ ਕੀ ਆ, ਰਾਤ ਨੂੰ ਐ ਨਹੀਂ ਪਤਾ ਕਿੱਧਰੋਂ ਗੱਜਦਾ ਆ ਜਾਂਦਾ ਰੱਬ। ਅਚਾਰ ਵੀ ਆਪਾਂ ਨੇ ਸਾਂਭਤਾ। ਤੇ ਦੇਖੋ ਜੀ ਆਪਣਾ ਮਨੀ ਪਲਾਂਟ ਮੈਂ ਧੋਤਾ ਦੀ ਅੱਜ, ਹੁਣ ਤਾਂ ਵਧੀਆ ਫੁੱਟਿਆ। ਉਧਰ ਸਾਡੀਆਂ ਕੱਟੀਆਂ ਖਾ ਗਈਆਂ ਇੱਕ ਦੋ ਵਾਰ। ਆਹ ਸਕੂਟਰੀ ਦੇ ਲਾ, ਪਿੰਦਰ ਆਟਾ ਲਿਆ ਤੀ ਚੱਕ ਕੇ ਬੂਰੀ ਧਰ ਗਿਆ, ਬੋਰੀ ਅੰਦਰ ਵੀ ਨਹੀਂ ਲੈ ਕੇ ਗਏ ਜਵਾਕ ਜੀ। ਮੈਨੂੰ ਐ ਦੀ ਪਿੰਦਰ ਨਮਾਊ ਮੈਸਾਂ, ਗਰਮੀ ਹੋਈ ਪਈ ਆ, ਤੱਤੀਆਂ ਹਵਾ ਆ ਰਹੀ ਹੈ। ਰਸੋਈ ਮੈਂ ਸਾਫ਼ ਕਰਤੀ, ਭਾਂਡੇ ਮਾਂਜ ਤੇ ਤੌੜਾ ਭਰਿਆ ਗਿਆ। ਹੁਣ ਇਹਨੂੰ ਮੈਂ ਬਾਅਦ ਚੋਂ ਬਾਹਰੇ ਕੱਢੂੰਗੀ, ਹਜੇ ਭੁੱਬਲ ਜੀ ਹੈ, ਫਿਰ ਪਾਣੀ ਤੱਤਾ ਹੋ ਜਾਂਦਾ ਜੀ। ਉਸ ਤੋਂ ਬਾਅਦ ਬਣਾਵਾਂਗੇ ਜੀ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ। ਤੇ ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।